ਆਪਣੇ ਮੋਰ ਤੇ ਸਪੀਲ ਆਈ।
ਲੈ।
ਅਸੀਂ ਆਏ ਜੀ ਨਾਨਕੇ, ਅੱਜ ਬਣਾਉਣ ਡਏ ਆ ਪਕੌੜੇ ਤੇ ਪੁਰਾਣੇ ਜ਼ਮਾਨੇ ਵਾਲੀ ਫੀਲਿੰਗ ਆਉਣ ਡਈ। ਅੱਜ ਅਸੀਂ ਕੀਤਾ ਮੰਜਾ ਖੜਾ, ਸਾਨੂੰ ਆ ਗਈ ਧੁੱਪ, ਚਾਦਰ ਪਾ ਕੇ ਪਹਿਲਾਂ ਮੰਜੇ ਖੜੇ ਕਰ ਦਿੰਦੇ, ਉਦਾਂ ਹੀ ਆਪਾਂ ਅੱਜ ਕੀਤਾ। ਇੱਧਰ ਪਕੌੜੇ ਬਣ ਕੇ ਹੋ ਗਏ ਨੇ ਤਿਆਰ, ਜਿਹਨੇ ਜਿਹਨੇ ਖਾਣੇ ਆ ਜਾਓ, ਪਕੌੜੇ ਖਾਓ। ਚੁੱਲ੍ਹੇ ਤੇ ਪਕੌੜੇ ਵੀ ਬਣਦੇ ਜਲਦੀ ਜਲਦੀ, ਝੱਟ ਹੀ ਲਾ ਲਓ ਇਹਦੇ। ਇੱਧਰ ਬ੍ਰੈਡ ਵਾਲੇ ਪਕੌੜਿਆਂ ਦਾ ਘੋਲ ਹੋਣ ਡਿਆ ਤਿਆਰ। ਬ੍ਰੈਡ ਵੀ ਪੁੱਜ ਚੁੱਕੇ ਸਾਡੇ ਲਾਗੇ। ਗਰਮ ਗਰਮ ਖਾਏ ਵੀ ਜਾਓ ਨਾ, ਫਿਰ ਠੰਡੇ ਚੰਗੇ ਵੀ ਨਹੀਂ ਲੱਗਣੇ।
ਨਾਲ ਬ੍ਰੈਡ ਵੀ ਕਰ ਦੇਣਾ ਦੋ।
ਆ ਹੁਣ ਆ ਬ੍ਰੈਡ ਵਾਲਾ ਪੂਰ ਪਾ ਦੇਣੀ।
ਲੂਣ ਪਤਾ ਨਹੀਂ ਹੁਣ ਇੱਥੇ ਕਿੰਨਾ ਵਾ।
ਚੈੱਕ ਕਰ ਲਾ ਮਾੜਾ ਜਿਹਾ। ਹੁਣ ਅਸੀਂ ਪਾਤੇ ਆ ਜੀ ਬ੍ਰੈਡ ਵਾਲੇ। ਅੱਧੇ ਕਹਿੰਦੇ ਬ੍ਰੈਡ ਵਾਲੇ ਖਾਣੇ, ਅੱਧੇ ਕਹਿੰਦੇ ਆਲੂ ਵਾਲੇ ਖਾਣੇ। ਨੂਰ ਅਜੇ ਗਵਾਂਢੀਆਂ ਘਰੋਂ ਫਿਰ ਕੇ ਆਈ ਹੈ, ਪਤੌੜ ਪਤੌੜ ਕਰਦੀ। ਪਕੌੜੇ ਖਾ ਕੇ ਬਚਾ ਲਏ ਆ ਤੇ ਹੁਣ ਵੱਜ ਗਏ ਦੁਪਹਿਰਾਂ ਦੇ ਇੱਕ ਵੱਜ ਗਏ ਕਿ ਦੋ?
ਇਹ ਇੱਕ ਵੱਜ ਗਏ।
ਹੁਣ ਵੱਜ ਗਿਆ ਇੱਕ ਤੇ ਇੱਧਰ ਆ ਗਏ ਹੁਣ ਪੀਜੇ।
ਇੱਕ ਵੱਜ ਕੇ ਪੰਜ ਮਿੰਟ।
ਪਾਰਟੀ ਆ ਕਰਨ ਵਾਸੀ ਵੱਲੋਂ। ਕਰਨ ਵਾਸੀ ਹੱਥ ਖੜਾ ਕਰੋ। ਇਹ ਕਰਨ ਵਾਸੀ ਵੱਲੋਂ ਪਾਰਟੀ ਆ, ਸਾਰੇ ਬੱਚਿਆਂ ਨੂੰ ਪੀਜ਼ਾ। ਪਰ ਪਾਰਟੀ ਇਹ ਨਹੀਂ ਸਭ ਖੁਸ਼ੀ ਕਿਹੜੀ ਚ ਵਾ। ਉਹ ਮੇਰੀ ਨਾਨੀ ਸਾਹਿਬਾਨ ਬੈਠ ਰਹੇ ਨੇ, ਉਹ ਮੇਰੀ ਨਾਨੀ ਜੀ ਆ। ਇੱਧਰ ਮੇਰਾ ਬੇਟਾ ਜੀ ਆ।
ਇੱਧਰ ਬੇਟੀ ਜੀ ਵੀ ਹੈਗੀ ਆ।
ਅਪਰਾਧ ਵਾਲੀ ਪਤਾ ਨਹੀਂ ਕਿਹੜੀ ਹੈ ਵਿੱਚ ਗਵਾਂਢੀਆਂ ਦੀ ਕੁੜੀ ਕਹਿੰਦੀ ਆ।
ਬੇਟੀ ਜੀ ਹੈ ਹੀ ਨਹੀਂ।
ਉਹ ਗਵਾਂਢੀਆਂ ਦੀ ਕੁੜੀ ਆਈ ਲਾਗੇ ਪਰਾਤ ਵੱਢ ਕੇ ਕੋਈ।
ਚੌਲ ਖਾਣ ਲਿਆ ਚਾਚੂ ਉੱਪਰ ਆ ਜਾਓ।
ਇੱਧਰ ਨੂਰ ਮੈਡਮ ਆ। ਆਪ
ਓਏ,
ਮੈਨੂੰ ਪਤਾ ਕਿਹਦੇ ਚ ਦਿਓ।
ਨਹੀਂ, ਆ ਜਾਓ, ਬਹਿ ਜਾਓ। ਨਹੀਂ, ਬਹਿ ਜਾਓ।
ਮਾਮਾ ਆ ਜਾਓ ਉੱਪਰ।
ਇੱਥੇ ਆ ਜਾਓ।
ਉਹ ਨਹੀਂ ਆਉਣਾ, ਉਹਨੇ ਨਹੀਂ ਆਉਣਾ ਦੂਜੀ ਨੇ, ਦੂਜੀ ਨੇ।
ਅਹੇ ਵੀਰ, ਮੇਰੇ ਹੱਥ ਚ ਪਾ ਦਿੱਤੀ ਆ।
ਸੀਤ, ਸੀਤ ਆ ਜਾ।
ਸੀਟ ਕਿੱਥੇ ਆ?
ਓ ਇੱਕ ਪਲ- ਇੱਕ ਲਿਫਾਫੇ ਚ ਹੋਰ ਕੁਛ ਵੀ ਸੀ।
ਸਪਰਿੰਗ ਰੋਲ ਆ ਪਏ।
ਸਪਰਿੰਗ ਰੋਲ ਪਲੇਟ ਚ ਪਾ ਲਾ।
ਕਿ ਕੀ ਬਣਦਾ, ਆਪਣੇ ਮੰਜੇ ਵੱਲ ਧਿਆਨ ਦਿਓ। ਹਰਮਨ ਫੇਰ ਪਿਆ ਮੇਰੀ ਅੱਖ 'ਚ।
ਮੈਂ ਪਾਇਆ ਨਹੀਂ ਨਾ, ਉਧਰੋਂ ਪਿਆ।
ਤੁਸੀਂ ਸਾਡੀ ਅੱਖਾਂ ਹੀ ਅੱਜ ਕਰ ਦੋ ਖਰਾਬ।
ਅੱਖਾਂ ਹੀ ਕੱਢ ਦੇਣੀ ਆ।
ਇਹ 'ਚ ਪਾ ਪੁੱਤ।
ਕਿਸ
ਕੱਟ
ਕੀ ਹੋ ਜਾਂਦੀ ਆ?
ਮਮਾ, ਧਿਆਨ ਨਾਲ ਥੱਲੇ ਨਾ ਡਿੱਗ ਜਾਣ।
ਕੱਟ ਨਹੀਂ ਕਿਤੇ
ਕੱਟ ਕੀਤੇ ਆ, ਕੀਤੇ ਆ।
ਕਿੱਥੇ ਆ?
ਕੀਤੇ ਆ, ਇਹਨੂੰ ਨੀ ਲੱਭਣ ਡਿਆ।
ਇਹ
ਜ਼ਿਆਦਾ ਲੈ ਕੇ
ਧਿਆਨ।
ਵੱਡੀ ਲਿਆਉਣੀ
ਚੌਣਿਓ ਆ ਕੀ ਕੀਤਾ?
ਖਲੋ ਜਾ, ਤੂੰ ਕੀ ਰੋਂਦੀ ਨੂੰ?
ਹਾਂ, ਉਹਦੇ ਵਾਲਾ ਪੀਸ ਆ। ਪਤਾ ਨਹੀਂ ਕੀ ਵਰਿੰਦਰ, ਆ ਕੀ ਚੀਜ਼ ਲੈ ਕੇ ਆਇਆ, ਸਾਡੇ ਤੇ ਨਹੀਂ ਮਿਲਦੀ ਉਹ ਵਾਲੀ।
ਇਹਦੇ ਟਿੱਕੀਆਂ।
ਟਿੱਕੀਆਂ।
ਇਹ ਕਿਦਾਂ ਦੀਆਂ ਟਿੱਕੀਆਂ?
ਇਹ ਟਿੱਕੀਆਂ ਵਾ।
ਇਹ ਧਾਰੀਵਾਲ ਦੀਆਂ ਟਿੱਕੀਆਂ।
ਲੱਲਾ,
ਆਹ ਮਾਮੇ ਕੋ ਵਾਲਾ ਕੋਕ।
ਸਾਰੇ ਨਿਆਣਿਆਂ ਨੂੰ ਫੜ ਕੇ ਪਾ ਨਾ।
ਆ ਪਾਇਓ।
ਉਹ ਖਤਮ ਹੋ ਗਈ। ਬੰਦੀ ਉਹਨੇ ਕਿੱਥੇ ਲਾਈ?
ਉਹਦੀ ਬਿੰਦੀ ਉਹ ਕਿੱਧਰ ਨੂੰ ਜਾਣ ਡਈ।
ਖਤਮ ਹੋ ਗਈ। ਉਹਦੀ ਸਾਈਡ ਤੇ ਲਾ ਕੇ।
ਇਹਦੀ ਕਲਾ ਨਜ਼ਰ ਨਹੀਂ ਆਂਦੀ।
ਉਹਨੇ ਮਾਸੀ ਦੇ ਵੰਡੇ ਦੀ ਵੀ ਲਾਈ, ਆਪਣੀ ਮਾਂ ਦੇ ਵੰਡੇ ਦੀ।
ਹਾਂਜੀ।
ਕੋਕ ਦਿਓ ਮਾਮਾ, ਕੋਕ ਦਿਓ।
ਨੂਰ ਪਾਣੀ ਮੰਗਣ ਡਈ ਆ।
ਬਸ ਕਰੋ, ਤੁਹਾਨੂੰ ਕਿਹਾ ਬੈੱਡ ਵੱਲ ਨੀ ਵੇਖਣਾ ਤੁਸੀਂ ਹੁਣ।
ਹਲੋ ਭੈਣ ਜੀ।
ਬਸ ਬਸ ਬਸ।
ਰਾਜੂ ਦਾ ਇੱਕ ਮਿੰਟ ਬੜਾ।
ਮੈਨੂੰ ਵੀ ਦੇ ਦੋ।
ਕਰਨਾ ਇੰਨਾ ਖਰਚਾ ਕਰਨ ਦੇ ਪਿੱਛੇ ਕੋਈ ਰਾਜ ਤਾਂ ਹੈਗਾ ਉਹਦਾ,
ਬਹੁਤ ਆ।
ਰੋਜ।
ਹਨਾ ਵਰਿੰਦਰ?
ਸਹੀ ਗੱਲ।
ਕੋਈ ਮੰਨਤ ਮੁੰਨਤ ਤਾਂ ਨਹੀਂ ਮੰਗੀ ਇਹਨੇ?
ਇਹ ਆਂਦੀ ਮੈਨੂੰ ਭੇਜ- ਪਿੰਡ ਭੇਜ ਦੋ ਨਾ, ਤਾਂ ਕਰਕੇ ਡਈ ਹੈ।
ਕਿਹੜੀ ਗਿੱਦੜ ਸਿੰਗੀ ਲੱਭ ਗਈ?
ਗਿੱਦੜ ਸਿੰਘ ਹੀ ਲੱਭ ਗਈ ਤੈਨੂੰ?
ਬੇਬੀ ਕੋਕ ਪੀਣਾ? ਫੈਂਸੀ ਵਾਲਾ ਕੋਲ ਸਾਡੀ ਦਵਾਈ ਚੁੱਕੀ ਗਈ।
ਜਿਹੜੀ ਲੈ ਲਿਆ ਕੋਈ?
ਹਰਮਨ ਨਾਲ ਜਿਹੜੀ ਉਹ ਰਾਤ ਨੂੰ
ਮਾਮਾ ਕੱਲ ਦਵਾਈ ਲੈਣ ਗਏ ਤਾਂ ਆਪਣੀ ਪਹਿਲੀ ਵੀ ਚੋਰੀ ਕਰਾਏ।
ਬੇਲੀ ਮਿਲ ਲਿਆ ਮੋਟਰਸਾਈਕਲ ਮੋਟਰਸਾਈਕਲ ਟੰਗੀ ਸੀਗੀ।
ਹੋਰ ਫੇਰ
ਫੇਸ ਵਾਸ਼ ਲੈਣ ਗਏ ਤੇ ਮੋਟਰਸਾਈਕਲ ਟੰਗ ਲਿਆ ਪਹਿਲਾਂ।
ਮੋਟਰਸਾਈਕਲ ਰੱਖਣਾ।
ਫੇਰ
ਵੀਰੇ, ਹਰਮਨ ਵੀਰੇ, ਉਧਰੋਂ ਆਹ ਵਾਲਾ ਪੀਸ ਫੜਾਇਓ।
ਨਹੀਂ, ਤੁਹਾਡੇ ਪਿੰਡ ਦੇ ਇੰਨੇ ਲੋਕ, ਇੰਨੇ ਲੋਕ ਚੋਰ ਆ ਵਰਿੰਦਰ, ਜਿਹੜੇ ਫੇਸ ਵਾਸ਼ ਚੁੱਕ ਕੇ ਲੈ ਗਏ ਸਾਡਾ।
ਯਾ।
ਫੇਸ ਵਾਸ਼ ਚੁੱਕੇ ਨਾ।
ਬੀਬੀ ਨੂੰ ਨਹੀਂ ਦਿੱਤੀ ਕੋਕ।
ਉਹ ਕਹਿੰਦਾ ਨਾ ਜਿਹੜੇ, ਓਏ ਵਰਿੰਦਰ, ਉਹ ਕਹਿੰਦੇ ਨੇ ਮੇਥੇ ਵਾਲੇ ਗੋਰੇ ਬੜੇ ਆਏ, ਪਤਾ ਨੀ ਕਿਹੜਾ ਰਾਜ ਆ ਇਹਨਾਂ ਦੀ
ਆਹੋ।
ਚੰਗੀ ਤਰ੍ਹਾਂ ਕਰ ਬੇਇੱਜ਼ਤੀ ਵੀਡੀਓ ਦੇ ਵਿੱਚ।
ਸਕਿਨ ਦਾ, ਤਾਂ ਚੋਰੀ ਕੀਤੀ। ਨਹੀਂ,
ਤੁਸੀਂ ਅੰਦਰ ਵਾਲੇ ਤੇ ਬਾਹਰ ਆ ਗਏ ਕੋਈ ਉਹ ਲੱਗਾ ਨਾ ਮੋਟਰਸਾਈਕਲ ਸਾਨੂੰ ਭਾਵੇਂ।
ਉਹਨਾਂ
ਕੋਈ ਭਰੋਸਾ ਨਹੀਂ।
ਆਹੋ ਚੋਣੇ ਫੇਸ ਵਾਸ਼ ਹੀ ਸਰ ਗਿਆ, ਪਰ ਤੁਹਾਡਾ ਮੋਟਰਸਾਈਕਲ ਲੈ ਜਾਂਦੇ। ਨਹੀਂ, ਉਹ ਕਹਿੰਦੇ ਹੋਣੇ ਵੀ ਜਿਹੜੇ ਪ੍ਰਾਹੁਣੇ ਇਹਨਾਂ ਘਰ ਆਏ ਗੋਰੇ ਬੜੇ ਆ, ਤੇ ਅਸੀਂ ਵੀ ਉਸ ਚੀਜ਼ ਵਰਤੀ ਜਿਹੜੀ ਉਹਨਾਂ ਨੇ ਲਾਈ, ਪਰ ਜਾ ਕੇ ਮੂੰਹ ਮਲ ਦੇਣ ਤਾਂ ਹੋਰ ਕਾਲਾ ਹੋ ਜੇ।
ਹਾਂਜੀ।
ਰਿਐਕਸ਼ਨ ਕੀਤਾ ਹੋਵੇ।
ਹਾਂਜੀ।
ਲਾਭ ਕਹਿ ਚੌਲ ਚਾਲ ਬੰਦ ਕਰਦੇ, ਆਹੀ ਖਾਂਦੇ ਜਾਣਾ ਵਾ।
ਉਹ ਤੁਹਾਡੇ ਲਈ ਬਣਾਉਣ ਨਹੀਂ ਡਈ। ਲੱਭ ਕੇ ਮੈਂ ਤੁਹਾਡੇ ਲਈ ਬਣਾਉਣ ਨਹੀਂ ਡਈ।
ਆਹੋ, ਤੁਸੀਂ ਜੋ ਮਰਜ਼ੀ ਖਾਓ।
ਤੁਸੀਂ ਜੋ ਮਰਜ਼ੀ
ਇਹ ਤੋਂ ਲੰਗਰ ਖਾ ਜਾਣਾ ਸੀ ਅੱਜ, ਸੱਚ ਕੜੀ ਚੌਲ ਖਾਈ ਨਹੀਂ।
ਹਾਂਜੀ।
ਨਹੀਂ, ਤੁਸੀਂ ਕੱਲ ਦਾ ਰੌਲਾ ਪਿਆ ਕੜੀ ਚੌਲ ਕੜੀ ਚੌਲ, ਤੁਹਾਡੇ ਲੰਗਰ ਹੀ ਨਹੀਂ ਲੱਗੇ।
ਪਤਾ ਨਹੀਂ ਅੱਗੇ ਸੰਗਰਾਂਦ ਵਾਲੇ ਦਿਨ ਹੀ ਕਰਦੇ ਆ।
ਵੇਂਦੇ ਚ ਭਾਈ।
ਮੈਡਮ ਨੇ ਪਾਰਟੀ ਦਿੱਤੀ, ਉਹਨੂੰ ਟਰੇ 'ਚ ਦਿਓ, ਬਾਕੀ ਮੈਂ ਪਲੇਟਾਂ 'ਚ ਖਾ ਲਓ, ਉਹਨੂੰ ਟਰੇ 'ਚ ਦਿਓ।
ਚੌਲ ਸਿੱਧੇ ਬੈਠ।
ਆ ਤੂੰ ਤੇ ਚੁੱਪ ਫੜਨ ਨਹੀਂ ਵੇਖ ਆ
ਆਪਾਂ ਤਾਂ ਪਾਣੀ ਪੀ ਪੀ ਕੇ ਰੱਜ ਗਏ।
ਪੀਜੇ ਦੇ ਸਾਰੇ ਕਰਨੀ ਖਾ ਗਈ ਆ, ਆਪੇ ਪਾਰਟੀ ਦੇ ਕੇ ਆਪੇ ਖਾ ਗਈ ਪੀਜੇ ਪੂਰੇ ਸਾਰੇ।
ਨਾ। ਬਹੁਤ ਜ਼ਿਆਦਾ ਲੱਗਿਆ। ਆਪਣੇ ਰੋਡ ਤੇ ਤਿੰਨ ਲੱਗੀਆਂ।
ਪੀਲਾ ਜੀ। ਸਾਰਿਆਂ ਨੂੰ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਠਾਕ ਆ। ਅਸੀਂ ਆਏ ਸੀ ਛੁੱਟੀਆਂ ਵਿੱਚ ਆਪਣੇ ਨਾਨਕੇ ਤੇ ਨੂਰ ਹੁਣੀ ਆਏ ਆਪਣੀ ਮੰਮੀ ਦੇ ਨਾਨਕੇ। ਤੇ ਅਸੀਂ ਪਹਿਲਾਂ ਬਣਾਏ ਸੀ ਸਵੇਰੇ ਪਕੌੜੇ, ਪਕੌੜੇ ਖਾ ਲਏ ਨੇ। ਦੁਪਹਿਰੇ ਕਰਨ ਮਾਸ ਕਰਨ ਨੇ ਪਾਰਟੀ ਦਿੱਤੀ, ਉਹ ਵੀ ਖਾ ਲਈ ਆ। ਹੁਣ ਅਸੀਂ ਚੱਲੇ ਸਾਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਅੱਜ ਹੈ ਸੰਗਰਾਂਦ ਦਾ ਦਿਹਾੜਾ ਤੇ ਸਾਰੇ ਹੋਣ ਡੇ ਨੇ ਤਿਆਰ। ਫਿਰ ਅਸੀਂ ਜਾਵਾਂਗੇ ਗੁਰੂ ਘਰ ਮੱਥਾ ਟੇਕਣ ਵਾਸਤੇ ਛੋਟੇ ਘੁੰਮਣੇ। ਤਿਆਰ ਹੋਣ ਡੇ ਨੇ ਗੁਰਦੁਆਰਾ ਸਾਹਿਬ ਜਾਣ ਤੇ ਇਹਨੂੰ ਬਾਬੇ ਨੂੰ ਪਈ ਆਪਣੀ ਸਲਵਾਰ ਸੀਣ ਦੀ। ਬੇਬੇ ਆਪਣੀ ਸਲਵਾਰ ਸੈੱਟ ਕਰਨ ਡਈ ਆ।
ਇਹ ਵੀ ਕਰਨੀ ਹੋਈ।
ਬੇਬੇ ਦੀ ਗੁੱਤ ਵੇਖੋ, ਬਹੁਤ ਲੰਮੀ ਆ। ਜਿਹਨੂੰ ਵੀ ਵਾਲ ਚਾਹੀਦੇ ਹੋਣ ਲੈ ਸਕਦਾ, ਤੇ ਜੇ ਕਿਸੇ ਨੇ ਨੁਕਤਾ ਪੁੱਛਣਾ ਹੋਵੇ ਕਿੱਦਾਂ ਲੰਮੇ ਕਿਤੇ, ਉਹ ਵੀ ਲੈ ਸਕਦਾ। ਪੰਜ ਸੌ ਰੁਪਿਆ ਫੀਸ ਆ। ਜੇ ਲਵ ਵਾਲੇ ਡਾਕਟਰ ਨੂੰ ਮਿਲਣਾ ਨਾ ਵੀ ਤੁਹਾਡੇ ਵਾਲ ਇੰਨੇ ਲੰਮੇ ਕਿੱਥੋਂ ਹੋਏ ਆ, ਕਿਹੜੇ ਸ਼ੈਂਪੂ ਨਾਲ ਹੋਏ ਆ, ਇਹਦੀ ਜਾਣਕਾਰੀ ਵਾਸਤੇ ਤੁਹਾਡੀ ਪੰਜ ਸੌ ਰੁਪਿਆ ਫੀਸ ਲੱਗੇਗੀ।
ਮੈਂ ਦੱਸਦੀ ਆ।
ਮੰਮੀ, ਉਹ ਮੇਰਾ
ਦੱਸਾਂ?
ਕੀ ਦੱਸਾਂ?
ਸੈਂਟ ਵੀ ਆਏ ਵਿੱਚ। ਮੰਮੀ,
ਦੇਸੀ ਤੇਲ ਲਾ।
ਦੇਸੀ ਤੇਲ ਹੈ, ਦੱਸੋ। ਤੇ ਸੈਂਡਲ ਪਾ ਕੇ ਬੈਠ ਤੇ ਜਿਹੜੇ ਹਰਵੀਰ ਹਾਂ ਹਰਵੀਰ ਜੀ। ਮੇਰੀ ਛੋਟੀ ਭੈਣ ਜਿਹਦਾ ਨਾਂ ਹੈ ਰਾਜਵੀਰ ਕੌਰ, ਇਹ ਹੈਗੀ ਪਿੰਡ ਬਲਗਣਾ ਤੋਂ। ਇਹ ਮੇਰੀ ਮਾਸੀ ਜੀ ਦੀ ਬੇਟੀ ਆ।
ਉਹ
ਇੱਧਰ ਆ ਮੇਰੀ ਦੂਜੀ ਮਾ ਉਹ ਮਾਸੀ ਜੀ ਦੀ ਵੱਡੀ ਬੇਟੀ, ਜਿਹਨੇ ਕੀਤਾ ਹੋਇਆ ਬੇਬੀ ਕੱਟ ਤੇ ਬਹੁਤ ਸੋਹਣੀ ਲੱਗਦੀ ਆ।
ਜੁਲਫਾਂ
ਦੂਜੀ ਲੈਣ।
ਤੇ ਉਹ ਸੰਗਤੋ, ਬੈਠੋ ਆਪਣੀ ਆਪਣੀ ਗੱਡੀ 'ਚ ਵੜ ਜਾਓ।
ਇੱਧਰ।
ਸੀਟਾਂ ਮਤਲਬ ਅੱਜ ਸੀਟਾਂ ਨਹੀਂ ਮਿਲਣੀਆਂ।
ਸੀਟਾਂ ਬੁੱਕ ਕਰਾਈਆਂ ਜਿਹੜੀ ਉਹ ਬੈਠ ਪਹਿਲਾਂ ਜਰਾ ਜਰਬ ਨੇ ਯਰਬ ਕਰਾਈਆਂ ਜਾਂ ਯਰਬ ਕਰਾਈਆਂ।
ਮੇਰੀ ਵਿੰਡੋ ਸੀਟ, ਮੇਰੀ ਤੇ ਮੇਰੀ ਬਾਛੀ ਦੀ ਵਿੰਡੋ ਸੀਟ। ਬਾਛੀ।
ਚਲੋ ਸ਼ੈਂਪੀ ਦੀ ਗੱਡੀ 'ਚ
ਸੈਂਪੀ ਗੱਡੀ।
ਤੂੰ ਪਾ ਲਾ ਕੇ ਬਹਿ ਕਰੀ
ਮੈਂ ਆ ਕਿੰਦਾ?
ਹੁਣ ਆ ਜਾਓ।
ਰੋਜਾ, ਪਹਿਲਾਂ ਮੈਨੂੰ ਬਹਿਣ ਦੇ। ਅਜੀਰ, ਰੋਜਾ, ਰੋਜਾ,
ਹਰਵੀਰ ਨੂੰ ਗੋਦੀ 'ਚ ਬਿਠਾ ਲਾ।
ਆ ਜਾ। ਉਹ ਇਦਾਂ ਨਹੀਂ, ਇਦਾਂ ਨਹੀਂ, ਇਦਾਂ।
ਬਸ ਕਰ, ਬਸ ਕਰ, ਬਸ ਬਸ।
ਠੀਕ ਆ।
ਚਲੋ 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 ਸੰਗਤੋ, ਲਾ ਲਾ ਪਹਿਲਾਂ ਅੰਦਰ ਸਵਾਰੀਆਂ ਪੂਰੀਆਂ ਗਏ। ਚੱਲ ਚੱਲ, ਜਿਹੜਾ ਰਹਿ ਗਿਆ ਰਹਿ ਗਿਆ।
ਇੰਨੀ ਕੀ ਜਾਣੀ ਹੈ?
ਸਵਾਰੀਆਂ ਵੇਖੋ ਜੀ, ਸਾਡੀ ਗੱਡੀ 'ਚ ਫੁੱਲ ਹੋ ਚੁੱਕੀ ਆ। ਜੇ ਕੋਈ ਘਰ ਮੈਂਬਰ ਰਹਿ ਗਿਆ ਤੇ ਆ ਜਾਓ।
ਚਲੀਏ।
ਚਲੋ ਚਲੋ ਵੇਖ ਲਾ, ਕੋਈ ਨਿਆਣਾ ਨੂਣਾ ਤੇ ਨਹੀਂ ਰਹਿ ਗਿਆ।
ਚਲੋ। ਚਲੋ ਚਲੋ। ਉਹ ਲੱਥਿਆ ਹੀ ਆ ਫੜ।
ਉਹ ਡਿੱਗ ਜਾਂਦਾ ਹਾਈ ਤੇ ਪੈਰ ਤੇ ਪੈਰਾਂ
ਬਾੜੀ ਖੋਲਣੀ ਆਈ ਯਾਰ।
ਹਾਂ, ਬੰਦ ਕਰਦਾ? ਨਹੀਂ ਨਹੀਂ, ਖੁੱਲੀ ਰਹਿਣ ਦੇ।
ਨਾਨਕਾ ਮੇਲ ਜਾਣ ਡਿਆ।
ਵੇ ਬੰਦ ਕਰ ਦੇ।
ਬਣਾ ਕੇ ਲੱਕ ਤਾਂ ਪਾਉਂਦਾ
ਵੇਖੀ ਛੋਟੇ
ਬੇਬੇ ਪਾਣੀ ਬੇਬੇ ਪਾਣੀ ਬੰਦ ਕਰ ਦੋ।
ਲੈ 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 ਲੈ।
ਬਾਪੂ ਦਿਨੇ ਦੁਪਹਿਰੇ ਕਿਉਂ ਲਾਈਟਾਂ ਜਗਾਈਆਂ ਏ?
ਉਹਨਾਂ ਨੇ ਸੌ ਲਿਆ, ਸੌ ਲਿਆ, ਨੀਂਦ ਆਉਂਦੀ, ਨੀਂਦ ਆਉਂਦੀ।
ਸਿੱਧੀਆਂ ਹੀ ਅੱਖਾਂ। ਆ ਦੋ ਕਤੂਰਾ ਆ ਗਿਆ, ਕਤੂਰਾ ਇੱਕ ਕਤੂਰਾ ਵੇਖੀ ਕਾਕਾ ਕਾਕਾ ਐ, ਉਹਦੀ ਮਾਂ ਵੀ ਪਿੱਛੇ ਤੈਨੂੰ ਵੱਟ ਖਾਣ ਆਈਆਂ ਨੇ।
ਓਏ ਨਿੱਕੇ ਨੇ ਕਦੂਰਾ ਓਏ ਠੀਕ ਆ।
ਭੈਣੇ ਉਹਨੇ ਗੱਡੀ ਚਲਾਉਂਦੇ ਤੂੰ ਕੀ
ਉਹਦਾ ਧਿਆਨ ਕਾਕਾ, ਤੇਰਾ ਧਿਆਨ ਮੇਰੇ ਚ ਨਹੀਂ ਹੋਣਾ ਚਾਹੀਦਾ, ਗੱਡੀ 'ਚ ਹੀ ਰਹਿਣਾ ਚਾਹੀਦਾ।
ਨਾ,
ਵੀਡੀਓ ਤੇਰੇ ਬਾਅਦ ਚ ਦਿਖਾ ਦਾਂਗੇ।
ਆਹੋ
ਲੋਕੀ ਸਾਰੇ ਡਰ ਹੀ ਗਏ, ਅੱਗੇ ਕੋਈ ਨਹੀਂ ਹੋਣ।
ਵਰਿੰਦਰ ਆ ਵੀ ਲੰਗਰ ਲੱਗਾ ਬਰਗਰਾਂ ਦਾ।
ਇੱਥੇ ਵੀ ਤੁਹਾਡਾ ਕਰਨ ਪਾਣੀ ਆਉਂਦਾ ਈ।
ਓਏ ਬਰਗਰਾਂ ਦਾ ਲੰਗਰ ਲੱਗਾ ਈ ਓ।
ਹਾਂ ਲੱਗਾ ਲਾ।
ਇੱਥੇ ਵੀ ਦੇਣ ਆਉਂਦੇ ਭਾਜੀ ਉਹਨੂੰ ਪਾਣੀ।
ਤੈਨੂੰ ਮੈਂ ਕਿਹਾ ਬਰਗਰਾਂ ਦਾ ਲੰਗਰ ਲੱਗਾ, ਰੁਕੀ ਨੀ ਗੱਡੀ।
ਹਾਂ ਵੇਖ, ਆ ਵੀ ਜਾ ਗਏ।
ਉਹ ਆਂਦੇ ਇੱਕ ਪੀਜ਼ਾ ਫ੍ਰੀ
ਆ ਸੋਈ ਜਾਂਦਾ ਏ, ਸੋਈ ਜਾਂਦਾ।
ਕੀ
ਨਜ਼ਰ ਆਂਦੀ, ਲੋਕੀ ਡਿੱਗੀਆਂ 'ਚ ਵਾੜ ਵਾੜ ਲਿਆਉਂਦੇ
ਸਪੀਕਰ ਬੜਾ ਪੀਸੀਆਰ ਲਾਇਆ।
ਉਹਨਾਂ ਡਿੱਗੀ ਚ ਵੀ ਵਾਲੇ ਤੋਂ
ਹੈਂ।
ਉਦੋਂ ਦੋ ਜਣੇ ਦੇ ਡਿੱਗੀ 'ਚ ਬਹਿ ਜਾਣੇ ਸੀ ਰੱਜ।
ਆਈ ਲੱਭ ਆਈ ਲੱਭਣੇ ਹੀ ਨਹੀਂ।
ਲੈ ਰਾਜੂ, ਰਾਜੂ ਦੇ ਨੂਰ ਡਿੱਗੀ 'ਚ ਵਾੜ ਦਈਏ।
ਸਪੀਕਰ ਆਪ ਕੱਢ ਲੈਣਾ ਸੀਗਾ।
ਨਹੀਂ ਯਾਰ, ਨੂਰ ਨੂੰ ਵੀ ਵਾੜੋ, ਫੇਰ ਵੜਨਾ ਮੈਂ।
ਹਾਂ
ਮਰ ਜਾਣਾ ਤਿਆਰ, ਸਗੋਂ ਹਵਾ ਲੱਗੂਗੀ।
ਹਾਰ ਵੀ ਸੌਂ ਗਿਆ ਹਰਮਨ।
ਚਲੋ ਚਲੋ ਫੇਰ ਵਧੀਆ ਆਂਦੇ ਆਹੀ ਵੜਨਾ।
ਆ ਗਏ ਵਰਿੰਦਰ, ਹੀ ਘੁੰਮਣ ਲੱਗਿਆ ਨਾ।
ਉਹ ਆ ਗਏ ਆ ਗੁਰਦੁਆਰਾ।
ਆ ਹਾਂ ਗੁਰਦੁਆਰਾ ਸਾਹਿਬ ਆ ਗਏ।
ਓਏ ਗੁਰਦੁਆਰਾ ਅਰਵੇ ਸੌਂਗਾ
ਹੂੰ,
ਹਰਵੀਰ ਸੌਂ ਹਰਮਨ ਨਾਲ ਲਾ ਪੁੱਤ।
ਹਾਲ ਹੁਣ
ਲਾਇਆ ਨਾਲ ਹੀ ਲਾਇਆ। ਉਹ ਗਾਂ ਨੂੰ ਉਹਨੇ ਆਪ ਨੂੰ ਕੀਤਾ ਨਾ।
ਅੱਛਾ ਏਦਾਂ ਫੜ ਕੇ ਮੂੰਹ ਲਾ ਲਾ।
ਕਹਿ ਬਾਬਾ ਠਾਲ ਦੇ ਗੁਰਦੁਆਰਾ ਆ ਗਿਆ।
ਓਏ
ਕਿਆ
ਮੈਂ ਪਰਨਾ ਨਹੀਂ ਦਾ ਲਵਾਉਣਾ।
ਓਏ
ਉਹ ਅੱਗੋਂ ਪੈ ਜੇ ਪਰਨੇ ਨੂੰ ਚਪੇੜਾ ਵੀ ਸਿੱਧੀਆਂ ਤਾੜ ਕਰਕੇ ਗੱਲ ਤੇ ਮਾਰਦਾ ਵਾ। ਉਹਦੀ ਆਵਾਜ਼ ਵੀ ਟਿਕ ਕਰ ਕਹਿੰਦੀ ਜਦੋਂ ਚਪੇੜ ਮਾਰਦਾ।
ਗੱਲ ਸੇਕ ਦਿੰਦਾ ਪੂਰੀ
ਹੱਥ ਬੜਾ ਭਾਰਾ ਹੈ
ਉਹਨੂੰ ਪਤਾ ਹੋਰ ਹੀ
ਹੱਥ ਭਾਰਾ ਵਾ।
ਅੱਗੇ।
ਕਹਿੰਦੀ ਬਾਬਿਆਂ ਨੂੰ ਬਸ਼ਕਦੀ,
ਬਸਕੀ।
ਬਾਪੂਆਂ ਨੂੰ, ਬਾਬਿਆਂ ਨੂੰ ਨਹੀਂ, ਬਾਪੂਆਂ ਨੂੰ ਬਖਸ਼ਦੀ ਜਾਂਦੀ।
ਮੈਨੂੰ ਚੇਤਾ ਆ ਗਿਆ, ਮੈਂ ਇੱਥੇ ਆਇਆ ਵਾਂ। ਚੇਤਾ ਆ ਗਿਆ, ਮੈਂ ਆਇਆ ਵਾਂ, ਆਇਆ ਵਾਂ।
ਭਗਵਾਨ।
ਚੇਤਾ ਆ ਗਿਆ।
ਸਾਡੀ ਸੰਗਤ ਪੁੱਜ ਗਈ ਹੈ ਸਾਰੀ
ਏ ਮੈਂ ਨਹੀਂ ਜੇ ਉਤਰਨਾ ਇੱਥੇ ਆਈ ਬੜੇ ਜਾਣੇ ਤੇ।
ਗੁਰਦੁਆਰਾ ਸਾਹਿਬ ਤੇ ਸਾਡੀ ਸੰਗਤ ਨੂੰ ਉੱਤਰਨ ਲੱਗੇ ਮੌਂਡੀ ਆ ਵੀ ਕੋਈ ਵੇਖ ਨਾ ਲਏ ਵੀ ਸ਼ੈਂਪੀ ਦੀ ਗੱਡੀ ਚ ਜਾਣੇ ਬਾਹਰ ਆਉਂਦੇ ਨੇ।
ਉੱਧਰ ਵੇਖ ਕਿੰਨੇ ਮੁੰਡੇ
ਉਹ ਸਾਰੇ ਜਾਣੇ ਵੇਖਣ
ਵਰਿੰਦਰ ਦੋ ਕ ਬਾਹਰ ਕੱਢ ਦੇ, ਦੋ ਕ ਅੰਦਰ ਜਾ ਕੇ ਕੱਢ ਦੇ।
ਖੜੋਤੇ।
ਬਣਾਉਣੇ
ਨਾ।
ਬਿੰਦੇ ਵੀਰ ਮੈਨੂੰ ਕੱਢ ਦੇ ਹੁਣੇ, ਮੈਂ ਤੁਰ ਕੇ ਆ ਜਾਂਦੀ।
ਬੋਲੇ ਸੋਹਣਿਆ
ਸਤਿ ਸ਼੍ਰੀ ਅਕਾਲ।
ਇਹ ਤੁਹਾਡੀ ਬਣਾਉਣੇ
ਮੇਰੀ ਤੇ ਮਾਸੀ ਦੇ ਬਾਅਦ ਬਾਕੀ ਤੇ ਐ ਇਹ ਕਾਲੀਆਂ ਹੀ ਲਾਉਂਦੇ।
ਬਿੰਦੇ ਵੀ ਤਾਰ ਦੇ ਮੈਨੂੰ ਤੇ ਨੂਰ ਨੂੰ।
ਇਹਨਾਂ ਨੂੰ ਸ਼ਰਮ ਆਉਂਦੀ, ਇਹਨਾਂ ਨੂੰ ਤਾਰ ਦੇ ਧੱਕਾ ਇਧਰ ਨੂੰ ਬਾਰੀ ਰਾਈ ਬਾਹਰ ਕੱਢ ਦੇ।
ਆ ਮਾਰ ਦੇ।
ਪਿੰਡ ਹੀ ਤਾਰ ਦੇਣਾ ਸੀ, ਉਹ ਤੇ ਉਤਰੀ ਨਹੀਂ।
ਵਰਿੰਦਰ ਐਵੇਂ ਲਿਆਂਦੀਆਂ ਇਹਨਾਂ ਨੂੰ ਸ਼ਰਮ ਆਉਂਦੀ ਸਾਡੇ ਨਾਲ ਆਉਣ ਲੱਗਿਆ।
ਨਹੀਂ ਨਹੀਂ, ਮੈਂ ਇੱਥੇ ਉਤਰਨਾ, ਮੈਂ ਇੱਥੇ ਉਤਰਨਾ ਆ।
ਹਾਂਜੀ,
ਇਹਨਾਂ ਨੂੰ ਐਵੇਂ ਲਿਆਂਦਾ, ਕਹਿੰਦੀ ਸ਼ਰਮ ਆਉਂਦੀ ਨੂੰ।
ਉਹ ਤਾਰ ਦੇ ਇੱਥੇ ਮੈਨੂੰ।
ਸ਼ਰਮ ਆਉਂਦੀ ਆ।
ਲੈ
ਉਹ ਗੱਡੀ ਸੋ ਉਧਰ ਕਰਕੇ ਉਧਰ ਕੋਈ ਵੀ ਨਹੀਂ।
ਜਿਹੜਾ ਨੀ
ਜਿਹੜੇ ਇੱਥੋਂ ਵੇਖਣ ਦੇ ਉਹਨਾਂ ਦਾ ਕੀ?
ਵਿੱਚ ਬਾਹਰ ਵਾਰੋ ਵਾਰੀ ਨਿਕਲੋ।
ਓਏ ਜੜੂ ਪੰਜਾਬੂ ਦੀ ਰੀਸ ਨਹੀਂ ਓਏ।
ਦੋ ਬੰਦੇ ਇੱਧਰ ਚਲ ਗਏ ਆ ਤੇ ਦੋ ਬੰਦੇ ਉੱਧਰ ਨਿਕਲ ਗਏ ਆ।
ਵੀਰ
ਸ਼ੀਸ਼ੇ ਕਰਦੇ ਨਾ
ਆਪਣੇ ਆਪਣੇ ਸ਼ੀਸ਼ੇ ਉੱਪਰ ਕਰਕੇ ਜਾਓ।
ਆਪਣੇ ਆਪਣੇ ਸ਼ੀਸ਼ੇ ਉੱਪਰ ਕਰਦੇ ਆ।
ਵੀਰ
ਨੀਨੀ ਬਾਬੇ ਦੇ ਮੱਥਾ ਟੇਕੇ, ਨੀਨੀ ਕਰਦੇ ਆ ਬਾਬੇ ਦੇ ਮੱਥਾ ਟੇਕ ਕੇ ਫਿਰ ਗੱਡੀ ਸ਼ੈਂਪੀ ਦੀ ਗੱਡੀ।
ਫੜਾ ਮੈਂ ਤੈਨੂੰ ਲਾਵਾਂ। ਅੰਗੀਠਾ ਸਾਹਿਬ ਵੀ ਜਾਣਾ ਵਾ?
ਇੱਕ ਸੰਗਤ ਕਿੱਥੇ ਗਈ? ਇੱਕ ਸੰਗਤ ਹੋਈ ਗਲੀ ਚ ਨਹੀਂ ਤੁਰ ਕੇ ਪਿੱਛੋਂ ਦੀ।
ਆਹੋ, ਇੱਥੋਂ ਸੜਕ ਸੜਕ ਜਾਵਾਂਗੇ। ਚਲੋ ਆ ਉੱਥੇ ਪਹਿਲਾਂ ਬਾਟਾ ਪੀਏ।
ਚਲੋ ਪਹਿਲਾਂ ਪੀਏ ਬਾਟਾ। ਹਾਂਜੀ, ਵਾਲ ਮਾਸੀ ਦੇ
ਆ ਤੇ ਬਾਂਹ ਫੜ।
ਤੇਰੇ ਵੀ ਹੋ ਜਾਣੇ ਮਾਸੀ ਵਾਂਗੂ ਲੰਮੇ। ਹਾਂਜੀ, ਚੁੰਨੀ ਉਹ ਉਹਦੀ ਮਾਸੀ ਕੋਲ, ਵੱਡੀ ਮਾਸੀ ਕੋਲ
ਕਿਛ ਕਰਮ ਨ ਜਾਣਾ।
ਹੁੰਦੀ, ਪਰ ਸਵਾਦ ਅਲੱਗ ਹੀ ਹੁੰਦਾ ਨਾ, ਅੰਮ੍ਰਿਤ ਵਰਗਾ ਸਵਾਦ ਹੁੰਦਾ,
ਇਹ ਚ ਗੁੜ ਪਾਉਂਦੇ ਆ, ਖੰਡ ਪਾਉਂਦੇ ਆ।
ਅੰਮ੍ਰਿਤ ਵਾਂਗੂ।
ਰਾਮਈਆ।
ਹਰ ਵੀਰ ਇਸ਼ਨਾਨ ਕਰਦਾ ਈ? ਚਾਰ ਵੀਰ, ਹਰ ਵੀਰ ਕਿੱਥੇ ਆਏ ਬਾਬਾ ਜੀ ਦੇ? ਜੈ ਕਰ ਦੋ ਬਾਬਾ ਜੀ, ਜੈ ਕਰ ਦੋ। ਵਾਹਿਗੁਰੂ ਬਾਬਾ ਜੀ, ਵਾਹਿਗੁਰੂ ਵਾਹਿਗੁਰੂ।
ਜੀ ਤੂੰ ਆਪੇ ਕਰੇ ਸਭ ਕੋਈ, ਤੂੰ ਆਪੇ ਕਰੇ ਦਰਿਆ ਸਭ ਤੇਰੇ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀ। ਜੀ ਜੰਤ ਸਭ ਤੇਰਾ ਖੇਲ, ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਕੋ
ਅਸੀਂ ਲੈ ਲਿਆ ਪ੍ਰਸ਼ਾਦ, ਮੱਥਾ ਟੇਕ ਲਿਆ ਸਾਰੀ ਸੰਗਤ ਨੇ।
ਮਹਾਮੂਰਖ ਭੇਦ ਨਾ ਜਾਣਤ। ਮਹਾਦੇਵ ਕੋ ਕਹਿ ਸਦਾ ਸ਼ਿਵ, ਨਿਰੰਕਾਰ ਕਾ ਚਿੰਤ ਲੇਤੇ।
ਕਿੰਨਾ ਚਿਰ ਲੱਗਦਾ ਹੁਣੇ ਵਿਆਹ ਹੋਇਆ।
ਆਪ ਆਪਣੀ ਬਤਾ ਕੇਤੇ।
ਗੇਟ ਜਿਹਾ ਲੱਗਦਾ ਹੁਣੇ ਵਿਆਹ ਹੋਇਆ।
ਮੱਥਾ ਟੇਕ ਕੇ ਅਸੀਂ ਆ ਗਏ ਹੁਣ ਵਾਪਸ ਗੁਰਦੁਆਰਾ ਸਾਹਿਬ ਤੋਂ ਆ ਕੇ ਬਾਹਰ। ਹੁਣ ਅਸੀਂ ਜਾਵਾਂਗੇ ਲੰਗਰ ਛਕਣ ਲਈ। ਸਾਡੇ ਨਾਨਕੇ ਕਹਿੰਦੇ ਵੀ ਇੱਥੋਂ ਲੰਗਰ ਛਕ ਕੇ ਜਾਓ, ਘਰ ਜਾ ਕੇ ਅਸੀਂ ਤੁਹਾਨੂੰ ਲੰਗਰ ਨਹੀਂ ਦੇਣਾ ਅੱਜ। ਹਾਂਜੀ,
ਤੇਰਾ।
ਕਲਾਨੋਰੀਆਂ ਵਾਲਾ ਕਰੋ, ਫੈਕਟਰੀ ਵਾਲਿਆਂ
ਨਾਲ ਨਾਲ ਫੈਕਟਰੀ ਦੀ ਮਸ਼ਹੂਰੀ ਕਰੀ ਜਾਓ।
ਆ ਫੈਕਟਰੀ ਦਾ ਮਾਲਕ ਮੈਂ ਚੁੱਕਿਆ, ਫੈਕਟਰੀ ਦਾ ਮਾਲਕ।
ਫੈਕਟਰੀ ਦਾ ਮਾਲਕ ਉੱਧਰ।
ਨਹੀਂ, ਵਾਹ, ਇੱਕ
ਵਰਿੰਦਰ ਨੂੰ ਚੇਤਾ ਵਾ, ਕਹਿੰਦਾ ਉੱਧਰ ਚਲੋ ਲੰਗਰ 'ਚ, ਲੰਗਰ ਖਾਓ ਲੰਗਰ।
ਦੀਦੀ, ਆਟਾ ਬਚਾਉਣਾ ਵਾ ਕੋਟ ਵਾਲਿਆਂ ਨੇ, ਕੰਮ ਥੋੜਾ ਚੁੱਕਣ ਆਏ ਆ।
ਨਹੀਂ, ਨਿਆਣੇ ਗੱਡੀ ਚੜ ਗਏ, ਕਹਿੰਦਾ ਓਏ ਗੱਡੀ 'ਚ ਨਹੀਂ, ਲੰਗਰ ਖਾਣੇ ਆਏ। ਹਰਮਨ ਨੇ ਦੋਵਾਂ ਬੱਚਿਆਂ ਦੀ ਜ਼ਿੰਮੇਵਾਰੀ ਲਈ ਆ।
ਉਹ ਮਿਲਣੀ
ਅਸੀਂ ਹੁਣ ਫੁਲਕਾ ਛਕ ਲਿਆ, ਹੁਣ ਬੱਚੇ ਕਹਿੰਦੇ ਆਈਸਕ੍ਰੀਮ ਖਾਣੀ ਆ ਤੇ ਬਾਹਰ ਜਾ ਕੇ ਬੱਚਿਆਂ ਨੂੰ ਖਿਲਾਵਾਂਗੇ ਆਈਸਕ੍ਰੀਮ, ਫਿਰ ਅਸੀਂ ਜਾਵਾਂਗੇ ਘਰ ਨੂੰ।
ਇੱਧਰ ਬਣਾ ਦੀਦੀ, ਦੀਦੀ ਇੱਧਰ।
ਬੜੇ ਚਿਰਾਂ ਬਾਅਦ ਮਿਲੀਆਂ ਵਾ ਇਹ, ਗਲੇ ਮਿਲਦੀਆਂ ਕਿੱਦਾਂ। ਸੀਟ ਤੇ ਸੀਟ ਤੇ ਰੁਕ ਜਾਓ, ਆਪਣੀ ਸੀਟ ਤੇ ਵੜੋ। ਹਰਮਨ, ਹਰਮਨ ਨੇ ਤਾਂ ਅੱਗੇ ਬਹਿਣਾ।
ਕਾਕੇ ਨੂੰ ਭੁੱਲ ਗਈ।
ਚਲੋ ਚਲੋ ਚਲੋ
ਮੇਰੀ ਗੋਦੀ ਤੇ ਬੈਠ ਜਾ।
ਚਲੋ। ਆਹ ਕੱਪੜੇ ਵਾਲਾ ਬੈਗ ਪਿੱਛੇ ਰੱਖ ਦਿਓ, ਲਿਫਾਫਾ।
ਤੂੰ ਆ ਜਾ।
ਆਉਂਦਾ ਭਾ ਆਉਂਦਾ।
ਕਿਵੇਂ ਦੇ ਤੂੰ ਵਿੱਚ ਘਰ ਸੋਹਣਿਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੁਣ ਬਸ ਬਸ।
ਆ ਜੁੜ ਜਾ ਗੁਰਦੇ ਨੂੰ।
ਬਾਬਿਆਂ ਨੇ ਗੇਟ ਹੀ ਬੰਦ ਕਰਤਾ ਜੀ।
ਬੋਲਣਗੇ ਬਾਬਾ ਜੀ।
ਸਤਿ ਸ਼੍ਰੀ ਅਕਾਲ। ਹੁਣ ਚੇਤਾ ਆਏ ਜਾਜੂ ਨੂੰ, ਇਹਨੂੰ ਜਸ, ਕੀ ਨਾਂ ਦਾ, ਸੀਰਤ ਨੂੰ।
ਜੱਸ ਲੈ।
ਸਾਰਿਆਂ ਦਾ ਨਾਂ ਆ ਗਿਆ, ਜੱਸ ਨੂੰ ਵੀ ਚੇਤੇ ਕਰ ਲਿਆ ਗੁਰੂ ਘਰ ਆਣ ਕੇ। ਬਾਬਾ ਜੱਸ ਦਾ ਕੰਮ ਬਣਾਏ, ਫੇਰ ਮੱਥਾ ਟੇਕਣ ਆਵਾਂਗੇ ਆਪਾਂ।
ਅੱਛਾ ਜੱਸ, ਮੈਂ ਰਮੋਲ ਦੀ ਮੰਮੀ ਜੱਸ।
ਆਂਡੀ ਆ।
ਭਾਈ ਮੈਂ
ਸਾਡੀ
ਕਰਨ ਬਦਾਮ ਸ਼ੇਕ ਪੀ ਲਿਆ? ਕੀ ਪੀਤਾ ਕਰਨ ਨੇ? ਕੀ ਪੀਤਾ ਦੱਸਿਓ ਮੈਨੂੰ ਨਾ।
ਖਾਲੀ ਕੇ
ਕਰਨ ਨੇ ਕੀ ਪੀਤਾ ਨਾ ਦੱਸਿਓ।
ਖਾਲੀ ਕੌਣ ਫਾੜੋ ਤੇ
ਬਦਾਮ ਸ਼ੇਕ ਪੀਤਾ ਕਰਨਾ? ਕਿਹੜਾ ਸ਼ੇਕ ਪੀਤਾ ਤੂੰ?
ਤੁਹਾਡਾ ਹੋਰ ਮੇਰਾ ਹੋਰ ਨਹੀਂ, ਤੁਹਾਡਾ ਝੂਠ ਹੈ, ਮੇਰਾ ਬਦਾਮ ਹੈ।
ਕਹਿੰਦੀ ਮੈਨੂੰ
ਫੜੀ ਫੜੀ ਕੌਣ ਫੜੀ ਖਾਲੀ ਉਹਦੇ ਕੋਲ।
ਜੱਟ ਮਾਰ
ਛੇਤੀ ਫੜਦਾ ਹੋ ਗਈ ਉਹ।
ਕੀ ਚ ਹੋ ਗਿਆ?
ਖਾਲੀ ਕੌਣ?
ਉਹਨੇ ਥੱਲੇ ਖਾਣੀ ਸ਼ੁਰੂ ਕੀਤੀ ਉਹ।
ਮੈਂ ਤਾਂ ਇਹ ਕਹਿੰਦੀ ਖਾਲੀ ਕੌਣ ਫਾੜੋ ਤੇ।
ਫੜ।
ਉਹ ਆਂਦਾ ਬਸ
ਬਸ।
ਖਾਲਾ ਭਾ ਹੁਣ।
ਆਹ ਕਿੱਧਰੋਂ ਦੀ ਬਾਹਰ ਨਿਕਲ ਗਈ ਆ?
ਖਾਲਾ ਖਾਲਾ, ਫਿਰ ਗੱਡੀ ਸਟਾਰਟ ਕਰੀਏ।
ਅੱਛਾ, ਉੱਤਰ ਕੇ ਨਿਕਲੀ ਆ, ਮੈਂ ਸ਼ੀਸ਼ੇ ਦੇ ਵਿੱਚੋਂ ਦੀ ਨਿਕਲ ਆਈ।
ਤੂੰ ਬਸ ਨੂੰ ਕਹਿੰਦਾ ਉਹਦੇ ਵਾਲੀ ਖਾਣੀ।
ਉਹ ਆਪਣੀ ਹਾਲੀ ਧੋਣਾ ਦੀ ਖਾਣੀ ਆ। ਆਪਣੀ ਕੌਣ ਰਹਿ ਗਈ ਨਾ।
ਆ ਖਾ ਲਾ ਵੇ, ਆ ਖਾ ਲੋ।
ਉਹ ਲੜਾਈ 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 ਆ, ਬਚਪਨ ਦੀ ਲੜਾਈ ਉਹ।
ਲੈ ਲੈਂਦੇ ਥੋੜੀ। ਆ ਲੜਾਈ, ਆ ਲੜਾਈ ਦਾ ਮਜ਼ਾ।
ਲੜੀ ਜਾਂਦੇ ਕਿਦਾਂ
ਹਾਏ
ਅਰਮਾਨ ਲਾ ਦੇ ਹੁਣ। ਆ ਜਾ ਤੂੰ, ਮਿੰਟ ਕ ਬਾਅਦ ਚਮਚਾ ਲੈ ਆਣਾ ਉਹਨੂੰ।
ਉਹਦੇ ਚਮਚੇ
ਚੱਲ ਲੈ ਲੈਂਦੇ
ਉਹ
ਇਹ ਕਿਉਂ ਡਿਆ ਹਰ ਵੀਰ, ਇਹ ਕਿਉਂ ਡਿਆ
ਮਾਸਾ।
ਉਹ ਮਾਮਾ ਲੈਣੀ ਵੀ ਨਹੀਂ ਆਉਂਦੀ।
ਆਪਣੀ? ਆਂਦਾ ਮਾਮਾ ਤੈਨੂੰ ਖਾਣੀ ਵੀ ਨਹੀਂ ਆਉਂਦੀ।
ਫੜ।
ਚੱਲ ਸਿਰ ਤੇ ਚਲੋ ਚਲੋ, ਭਾ ਲਾਂਗੇ।
ਓਏ ਆਪਣੀ ਖਾ ਕੇ ਤੇ ਉਹਦੇ ਚ ਚਮਚਾ ਮਾਰੀ ਜਾਂਦਾ।
ਚੱਲ ਗਾੜੀ ਵੀਰ, ਪਾ ਲਾਂਗੇ।
ਉਹਨੂੰ ਕੱਲੀ ਕੋਣ ਫੜਾਤੀ ਖਾਲੀ, ਰਾਜਵੀਰ ਨੂੰ ਆਂਦੀ ਅੰਦਰਲਾ ਮਾਲ ਕਿੱਥੇ?
ਅੰਦਰਲਾ ਬਲਗਣੀ ਪਹੁੰਚ ਗਿਆ, ਤੂੰ ਲਿਆ ਨੀ।
ਅੰਦਰਲਾ ਭਾਈ ਕੋ ਪਾ ਲਿਆ।
ਅੰਦਰ ਲਾਈ ਦੇ ਇਹਦੇ ਪੇਟ ਚ।
ਸਵੇਰੇ ਕੱਢੂ ਹੁਣ।
ਸਵੇਰੇ ਸਵਖਤੇ।
ਅੰਦਰਲਾ ਮਾਲ ਨਾ ਲੱਭ ਹੁਣ। ਹੁਣ ਚੱਲਣ ਲੱਗੀ ਹੈ ਇੱਥੇ ਜੀ ਗੋਲਗੱਪਾ ਪਾਰਟੀ। ਅੱਧੀ ਪਾਰਟੀ ਸਾਡੀ ਚੱਲ ਗਈ ਆਪਣੇ ਪਿੰਡ ਨੂੰ, ਕਰਨ ਹੋਣੀ ਚੱਲ ਗਏ ਨੇ ਤੇ ਆਪਾਂ ਰਹਿ ਗਏ ਹੁਣ ਥੋੜੇ ਜਾਣੇ।
ਗੁੜ ਦੀ ਚਟਨੀ।
ਗੁੜ ਦੀ ਚਟਨੀ ਆ?
ਗੁੜ ਦੀ,
ਅੱਛਾ, ਵਾਕਈ ਕਲਰ ਤੋਂ ਹੀ ਲੱਗਣ ਦੀ ਜਿੱਦਾਂ ਗੁੜ ਦੀ ਹੁੰਦੀ, ਕਾਲੀ ਕਾਲੀ ਜਿਹਾ।
ਗੁੜ ਦੀ ਖਾਧੀ, ਬੜੀ ਸਵਾਦ।
ਬੀਬੀ ਆ ਜਾ।
ਬੀਬੀ ਕਹਿੰਦੇ ਮੈਨੂੰ ਕਾਂਜੀ ਦੇ ਦਿਓ।
ਹਾਂਜੀ।
ਦੰਦ ਲੱਗੇ ਵਧੀਆ ਗੋਲਗੱਪੇ।
ਓਕੇ ਰਿਪੋਰਟਾ, ਓਕੇ।
ਜਿਹੜਾ ਖਾਊਗਾ ਉਹ ਹੀ ਆਪਣੀ ਦਊਗਾ,
ਉਹੀ ਆਪਣੇ।
ਇੰਟਰਵਿਊ ਨਹੀਂ ਦਊਗਾ। ਗੋਲ ਗੱਪਿਆਂ ਬਾਰੇ ਦੱਸੂਗਾ ਕਿ ਕੋਟ ਦੇ ਗੋਲ ਗੱਪੇ ਕਿੱਦਾਂ ਦੇ ਨੇ।
ਹਾਂਜੀ।
ਚਟਨੀ ਤੇ ਮੈਂ ਦੱਸਤਾ ਕਿ ਮਿੱਠੀ ਚਟਨੀ ਬਹੁਤ ਟੇਸਟੀ ਆ।
ਆਲੂ ਆਲੂ ਕਰਾਰੇ ਮਿਰਚ ਵਾਲੇ ਆ, ਆਹ ਗੁੜ ਵਾਲੀ ਆ, ਕਾਂਜੀ ਖਾ ਕੇ ਵੇਖਦੇ ਆ।
ਚਟਨੀ ਗੁੜ ਵਾਲੀ ਮਿੱਠੀ ਬਹੁਤ ਸਵਾਦ।
ਗੁੜ ਵਾਲੀ ਨਹੀਂ, ਗੁੜ ਵਾਲੀ ਭਰ ਕੇ ਜੀ ਬੋਲੋ।
ਗੁੜ ਵਾਲੀ ਮੈਂ ਭਰ ਕੇ ਨਹੀਂ ਬੋਲੀ, ਗੁੜ ਵਾਲੀ ਕਹਤਾ, ਗੁੜ ਵਾਲੀ। ਇੱਧਰ ਵਰਿੰਦਰ ਦੇ ਮੂੰਹ 'ਚ ਗਿਆ ਗੋਲ ਗੱਪਾ, ਹੁਣ ਵਰਿੰਦਰ ਦੱਸੂ ਕਿੱਦਾਂ ਦਾ ਲੱਗਾ। ਇਹਦੇ ਪਿੰਡ ਦਾ, ਇਹਦੇ ਵੈਸੇ ਸਿਫਤ ਕਰ ਦੇਣੀ ਆਪਣੀ।
ਬੜੇ ਸਵਾਦ।
ਸਵਾਦ ਲੱਗੇ। ਇੱਧਰ ਮਹਿਤੇ ਸਾਹਿਬ ਵਾਲਿਆਂ ਨੇ ਦੇਤੀ ਆ ਵੀ ਵਧੀਆ। ਤੁਸੀਂ ਕਿੱਦਾਂ ਲੱਗੇ ਤੁਹਾਨੂੰ? ਤੁਹਾਨੂੰ ਕਿੱਦਾਂ ਦੇ ਲੱਗੇ? ਮੈਂ ਖਾ ਕੇ ਨਾ ਉਹ ਪਕੌੜੇ ਕੱਢ ਲਈ ਫੇਰ ਤਾਜ਼ੇ।
ਠੀਕ ਆ।
ਬਏ ਨਹੀਂ ਆਪਾਂ ਖਾਂਦੇ, ਜੇ ਬਏ ਹੈਗੇ ਸੁੱਟ ਦੋ।
ਆਪਾਂ ਬੇਖ ਵਾਲਾ ਬੇਖ ਵਾਲਣੇ ਆਪਾਂ।
ਨਹੀਂ ਨਹੀਂ, ਸਵੇਰੇ ਆਪਾਂ ਤਾਜ਼ੇ ਕੱਢਾਂਗੇ।
ਸਵੇਰੇ ਤਾਜ਼ੇ ਕੱਢੀ ਕਾਹਦੇ ਵਾਲੇ ਕੱਢਣੇ? ਗੋਭੀ ਵਾਲੇ ਕੱਢੀ।
ਜਿਹੜੇ ਪ੍ਰਾਹੁਣੇ ਗਏ ਆ ਉਹ ਬ੍ਰੈਡ ਵਾਲੇ ਖਾਂਦੇ ਨਹੀਂ, ਬ੍ਰੈਡ ਵਾਲੇ ਕੱਢਾਂਗੇ
ਜਿਹੜੇ ਪ੍ਰਾਹੁਣੇ ਗਏ ਆ ਨਾ ਉਹਨੂੰ ਛੱਡ ਕੇ, ਜਿਨ੍ਹਾਂ ਨੇ ਉਹ ਵੇਖਣਗੇ, ਉਹਨਾਂ ਦੀ ਯਾਦ ਵਿੱਚ ਅਸੀਂ ਸਵੇਰੇ ਪਨੀਰ ਵਾਲੇ ਪਕੌੜੇ ਵੀ ਕੱਢ ਲੈਣੇ ਆ।
ਉਹਨਾਂ ਦੀ ਕਮੀ।
ਫੇਰ ਅਸੀਂ ਉਹਨਾਂ ਨੂੰ ਕਰਨੀ ਵੀਡੀਓ ਕਾਲ ਵੀ ਆਹ ਲਓ ਚੱਕੋ
ਪਰੌਂਠਾ।
ਚਾਹ ਨਾਲ ਪਰੌਂਠਾ, ਚਾਹ ਨਾਲ ਪਰੌਂਠਾ।
ਪਰੌਂਠਾ, ਨਹੀਂ ਚੱਕੋ, ਚੱਕੋ ਪਨੀਰ ਵਾਲਾ ਪਕੌੜਾ।
ਪਕੌੜਾ। ਪੈਸੇ ਕਮਾਇਆ ਕਰ, ਹੋਰ ਨੀ।
ਆਹੋ,
ਆਹ ਪਿੱਛੇ ਜਿਹਾ ਕੁੜੀ ਨੇ ਆਏ ਮੇਰੀ ਕੰਘੀ ਵੇਖ ਵੀ ਬਾਲ।
ਕਿ ਮੇਰਾ ਇੱਕ ਵੀ ਵਾਲ ਨਹੀਂ ਝੜਤਾ।
ਇਹਨਾਂ ਨੇ ਪਤਾ ਪਹਿਲਾਂ ਧੱਬਾ ਲਾ ਲਿਆ।
ਆਹੋ।